ਆ ਬਹੁਤ ਸਾਰੇ ਹੈਗੇ ਆ ਵਿਅਕਤੀ ਜਿਹੜੇ ਗੇਟ ਉਪਰ ਕੇ ਅੰਦਰ ਆ ਰਹੇ ਆ ਤੇ ਉਹ ਮਤਲਬ ਗੇਟ ਜਿਹੜਾ ਹੈਗਾ ਮੇਨ ਐਂਟਰੈਂਸ ਹੈ ਘਰ ਦੀ ਉਹ ਲੋਕ ਨਹੀਂ ਤੋੜਦੇ ਅੰਦਰ ਜਿਹੜਾ ਲੋਕ ਹੈ ਉਹਨੂੰ ਤੋੜਦੇ ਆ ਅਪਰੋਕਸੀਮੇਟਲੀ 12 ਮਿੰਟ 12 ਮਿੰਟ ਵਿੱਚ ਉਹ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਤੇ ਵਾਪਸ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਹੋਰ ਹੁੰਦਾ ਬਾਹਰ ਉਹਦੇ ਨਾਲ ਉਹ ਬੈਠ ਕੇ ਤੇ ਮੌਕੇ ਤੋਂ ਫਰਾਰ ਹੋ ਜਾਂਦੀ ਗੋਲਡ ਹੈਗਾ ਜੀ 51 ਤੋਲੇ ਜਿਹੜਾ ਹੁਣ ਤੱਕ ਅਸੀਂ ਕੰਕਲੂਡ ਕੀਤਾ ਜੀ ਉਹ ਜਿਵੇਂ ਮੈਂ ਕਲੀਨਿਕ ਤੇ ਆਉਣਾ 11:00 ਵਜੇ ਆਉਣਾ ਸਰੇ ਤੇ ਮੈਂ ਫਿਰ ਮੁੜ ਕੇ ਸ਼ਰਾਧਨ ਉੱਥੇ ਜਨ ਸ਼ਾਮੀ 6:00 ਵਜੇ ਆਇਆ ਤੇ ਬਾਰੋਂ ਜਿੰਦਰਾ ਖੋਲ ਕੇ ਜਦੋਂ ਮੈਂ ਅੰਦਰ ਆਇਆ ਤੇ ਵੇਖਿਆ ਵੀ ਜਿਹੜਾ ਅੰਦਰਲਾ ਦਰਵਾਜ਼ਾ ਵੇੜੇ ਦਾ ਅੰਦਰ ਐਂਟਰੀ ਜਿਹਾ ਸੀ ਹੁੰਦੀ ਹੈ ਉਹਦਾ ਕੁੰਡਾ ਟੁੱਟਿਆ ਹੋਇਆ ਸੀ ਜਿੰਦਰਾ ਬਾਡੀ ਕੁਟ ਚਲ ਵੀ ਸੁਟਿਆ ਤੇ ਮੈਂ ਆਖਿਆ ਵੀ ਕੋਈ ਵਾਰਦਾਤ ਹੋ ਗਈ ਹੈ ਜਿਹੜਾ ਕਿਸ ਨੇ ਇੱਥਾਂ ਕੋਈ ਚੋਰੀ ਹੈ ਅੰਦਰ ਆਇਆ ਤੇ ਫਿਰ ਮੈਂ ਅੰਦਰਲੇ ਕਮਰੇ ਜਿਹੜਾ ਸਟੋਰ ਵੇਖਿਆ ਤੇ ਉੱਥੇ ਜਿਹੜੀਆਂ ਲੋਹੇ ਦੀਆਂ ਅਲਮਾਰੀਆਂ ਉਹਨਾਂ ਦੇ ਜੰਦਰੇ ਟੁੱਟੇ ਪਏ ਤੇ ਉਹ ਸਰਗੇ ਦੇ ਨਾਲ ਤੋੜ ਕੇ ਉਹਨਾਂ ਨੂੰ ਸੇ ਮਤਲਬ ਵੰਗੇ ਠਡੇ ਕੀਚੇ ਆ ਸਰ ਦਰਵਾਜ਼ੇ ਖੋਲੇ ਹੋਏ ਆ ਤੇ ਕੁਝ ਜਿਹੜੇ ਜਿਊਲਰੀ ਦੇ ਬਾਕਸ ਐ ਉਹ ਖਿਲਰੇ ਆ ਕੱਪੜੇ ਸਾਰੇ ਖਿਲਰੇ ਵਿੱਚੋਂ ਕੱਢ ਕੇ ਲਫਾਫੇ ਜਿਹੜੇ ਪੇਪਰ ਆ ਕੋਈ ਛੋਟੇ ਮੋਟੇ ਜ਼ਰੂਰੀ ਕਾਰਦੇ ਕਾਗਜ਼ ਉਹ ਸਾਰੇ ਖਿਲਰੇ ਪਏ ਆ ਕੋਈ ਪਾਟੇ ਪਏ ਆ ਕਿ ਕਪੜੇ ਸਾਰੇ ਕੱਟ-ਕੱਟ ਬਾਹਰ ਸੁੱਟਿਆ ਤੇ ਦੋ ਲਮਾਰੀਆਂ ਤਿੰਨ ਉਹਨਾਂ ਦੇ ਜਿੰਦਰੇ ਸਾਰਿਆਂ ਦੇ ਟੁੱਟੇ ਆ ਤੇ ਦਰਵਾਜ਼ੇ ਜਿਹੜੇ ਉਹ ਵੰਗੇ ਕੀਤੇ ਆ ਤੇ ਜਦੋਂ ਵੇਖਿਆ ਵੀ ਉਹ ਜੁਐਲਰੀ ਵਾਲੀ ਅਸੀਂ ਵੇਖਿਆ ਵੀ ਸਾਰੇ ਬਕਸੇ ਵੇਲੇ ਆ ਤੇ ਵਾਈਫ ਮੇਰੀ ਉੱਥੇ ਤੇ ਲੜਕਾ ਅਮਰਸਾ ਰਹਿੰਦੇ ਉਹਨਾਂ ਨੂੰ ਮੈਂ ਫੋਨ ਕੀਤਾ ਵੀ ਜਦਦਾ ਆਪਣੀ ਚੋਰੀ ਹੋ ਗਈ ਆ ਤੇ ਇਹ ਜਿਹੜੇ ਬਕਸੇ ਆ ਜਦਦਾ ਬਿਘਣਿਆਂ ਦੇ ਬਕਸੇ ਆ ਜੁਐਲਰੀ ਦੇ ਇਹ ਖਾਲੀ ਹੈ ਜਦੋਂ ਸੁੱਟੇ ਆ ਪਾੜ-ਪਾੜ ਕੇ ਉਹ ਕਹਿੰਦਾ ਵੀ ਆਪਣਾ ਤੇ ਇਸ ਬਈ ਇਹਨਾਂ ਵਿੱਚ ਜੁਐਲਰੀ ਸਗੀ ਗਨੇ ਆ ਵਿਆਹ ਚ ਅਜੀ ਦੇ ਜਿਹੜੇ ਪਹਿਲਾਂ ਕੁੜੀ ਦੇ ਵੀ ਸਾਡੀ ਨੌਂ ਦੇ ਵੀ ਤੇ ਇਹਦੇ ਮੇਰੀ ਵਾਈਫ ਦੇ ਵੀ ਅਵਤਾਰਪੁਰੇ ਦਾ ਨਾਮ ਹੈ ਤੇ ਉਹ ਸਾਰੇ ਜਦੋਂ ਵੀ ਹੁਣ ਗਾਣੇ ਪਾਉਣ ਦਾ ਤੇ ਰਵਾਜ ਵੀ ਘਟਿਆ ਤੇ ਸਾਰੇ ਘਰੇ ਪਏ ਸੀਗੇ ਤੇ ਉਹ ਫਿਰ ਇਹਨੂੰ ਦੱਸਿਆ ਵੀ ਉਹ ਕਾਫੀ ਮਾਤਰਾ ਚ ਸਾਡੇ ਜਿਹੜੇ ਆ ਪਿਛਲੇ 10-20 ਸਾਲਾਂ ਤੋਂ ਪਏ ਆ ਤੇ ਉਹ ਸਾਰੇ ਲੈ ਗਏ ਤੇ ਖਾਲੀ ਜਿਹੜੇ ਉਹ ਡੱਬੇ ਸੁੱਟ ਗਏ ਕਿੰਨਾ ਹੋਊਗਾ ਇਹਨੇ ਕੋਲੇ ਸਮਾਨ ਹੋਵੇ ਅੰਦਾਜ਼ਨ 50 ਢੋਲੇ ਦੇ ਲਗਭਗ ਕੁਝ ਕੈਸ਼ ਵੀ ਗਸਾ ਹਾਂ ਤੇ ਸਾਰਾ ਇਹ ਜਿਹੜਾ ਇਹ ਕਿਉਂਕਿ ਅਸੀਂ ਇਹ ਡਿclareਡ ਆ ਸਾਰਾ ਜਿਹੜਾ 골ਡ ਆ ਇਹ ਆਪਾਂ ਉਦਾਂ 2 ਨੰਬਰ ਚ ਨਹੀਂ ਰੱਖਦੇ ਵੀ ਐਵੇਂ ਬਣਾ ਕੇ ਰੱਖ ਛੜਿਆ ਉਹਨਾਂ ਹੀ ਇਨਕਮ ਟੈਕਸ ਪੇ ਕਰਦੇ ਸਾਰੇ ਜਣੇ ਮੇਰਾ ਲੜਕਾ ਵੀ ਮੇਰੀ ਵਾਈਫ ਵੀ ਮੈਂ ਵੀ ਸਾਡੀ ਨੌਮ ਚਾਹਬਾ ਜੁਡੀਸ਼ਰੀ ਦੀ ਉਹ ਵੀ ਸਾਰੇ ਸਾਡੇ ਕੋਲ ਜਿੰਨਾ ਕੋਈ ਚੀਜ਼ ਹੈ ਜਿਹੜੀ ਪਈ ਹੈ ਘਰ ਉਹ ਡਿclareਡ ਹੈ ਕੈਸ਼ ਕੈਸ਼ ਦੋਇਸ ਕਰਕੇ ਜਿਹੜਾ ਇਹ ਹੈਗਾ 골ਡ ਵੀ ਆ ਜਾਂ ਜੁਐਲਰੀ ਆ ਵੀ ਇਹ ਉਹਦਾ ਅੰਦਾਜ਼ਾ ਨਹੀਂ ਕੀ ਇਹ ਸਾਰੀ ਕੈਲਕੂਲੇਟਡ ਹੈ ਹੈਨਾ ਤੇ ਕੈਸ਼ ਕੋਈ ਜਿੰਨਾ ਘਰਾਂ ਚ 2 4 5000 ਤੱਕ ਵੀ ਮੈਂ ਸਮਝਦਾ ਵੀ ਇੰਨਾ ਹੋਊਗਾ ਤੇ ਉਹ ਕੋਈ ਜਿਆਦਾ ਨਹੀਂ ਸਾਡੇ ਕੋਲ ਉਹ ਜਿਹੜਾ ਵਰਤੋਂ ਚ ਹੀ ਉਹਨਾਂ ਕੀ ਉਹ ਜਿਹੜਾ ਅਸੀਂ ਘਰਾਂ ਚ ਰੱਖੀ ਦਾ ਇਹਨੂੰ ਜਿਆਦਾ ਨਹੀਂ ਆਪਾਂ ਪੁਲਿਸ ਨੂੰ ਸੂਚਨਾ ਦਿੱਤੀ ਕੁਝ ਤਰ੍ਹਾਂ ਉਹ ਆ ਕੇ ਹਾਂਜੀ ਜਦੋਂ ਇਹ ਸਾਰਾ ਕੁਝ ਹੋਇਆ ਤੇ ਵੇਖਿਆ ਸਾਰਾ ਸਮਾਨ ਸਮੂਹ ਤੇ ਸਾਨੂੰ ਘੰਟਾ ਦੋ ਘੰਟੇ ਲੱਗੇ ਤੇ ਉਹ ਫੁਟੇਜ ਵੇਖੀ ਕੈਮਰਿਆਂ ਦੀ ਅੰਦਰ ਕੈਮਰਾ ਲੱਗਾ ਮੰਨ ਲਓ ਕਿ ਬੇੜੇ ਇੱਕ ਸਾਡੇ ਬਾਹਰਲੇ ਗੇਟ ਦੇ ਬਾਹਰ ਲੱਗਾ ਉਹਨਾਂ ਦੀ ਵੇਖੀ ਤਾਂ ਉਹਨਾਂ ਚ ਕਿਦਾਂ ਉਹ ਬੰਦੇ ਆਉਂਦੇ ਆ ਜਾਂਦੇ ਆ ਦੋ ਜਣੇ ਛਾਲ ਮਾਰਦੇ ਆ ਗੇਟ ਦੇ ਉੱਤੋਂ ਦੀ ਟਪਕਿਆ ਜਾਂ ਬਾਹਰਲਾ ਜੰਦਰਾ ਨਹੀਂ ਉਹਨਾਂ ਨੇ ਤੋੜਿਆ ਤੇ ਅੰਦਰਲਾ ਫੇਰ ਆਣ ਕੇ ਜਦੋਂ ਤੋੜਦੇ ਅੰਦਰਲੇ ਕੈਮਰੇ ਨੇ ਦੱਸਿਆ ਵੀ ਇੰਨਾ ਚਿਰ ਇਹਨਾਂ ਨੂੰ ਕਾਫੀ ਦੇਰ ਲੱਗੀ ਉਹਨੂੰ ਝੋੜਦੇ ਆ ਉਹ ਟੁੱਟਾ ਨਹੀਂ ਉਹਨਾਂ ਨੇ ਉਹ ਕੱਟ ਕੇ ਸਾਰਾ ਤੇ ਉਹ ਕੁੰਡਾ ਜਿਹੜਾ ਉਹ ਕੱਟ ਦਿੱਸਤਾ ਤੇ ਫਿਰ ਉਹ ਅੰਦਰ ਐਂਟਰ ਹੋਏ ਤੇ ਉਹ ਸਾਰੀ ਫੁਟੇਜ ਜਿਹੜੀ ਆਪਾਂ ਕਰੀਬ 7-8 ਵਜੇ 8:00 ਵਜੇ ਈਮੇਲ ਕਰਤੀ ਇਹਨਾਂ ਨੂੰ ਕਿਉਂਕਿ ਪੁਲਿਸ ਕਿਉਂਕਿ ਫਸੇ ਮਾਰ ਇਹ ਕੈਮਰਾ ਫੁਟੇਜ ਫਿਰ 8 ਤੋਂ 9 ਦੇ ਵਿੱਚ ਮੈਂ ਮੈਂ ਇਥੋਂ ਆਪਣੇ ਗੌਂਡੀ ਨਾਲ ਲੈ ਕੇ ਜੋਤੀ ਸ਼ਰਮਾ ਅਸੀਂ ਤਿੰਨ ਚਾਰ ਜਣੇ ਗਏ ਆ ਤੇ ਉਹਨਾਂ ਨੂੰ ਦੱਸਿਆ ਪਿਆ ਸਾਡੀ ਵਾਰਦਾਤ ਹੋਈ ਹੈ ਕਿ ਉਹਨਾਂ ਨੇ ਦਰਖਾਸਤ ਦੇਖ ਲਈ ਹੈ ਅਸੀਂ ਲੋਕਾਤਵ ਵੀ ਆ ਕੁਝ ਸਾਡਾ ਇਦਾਂ ਅੰਦਾਜ਼ਾ ਨੂੰ ਉਦੋਂ ਤੱਕ ਸਾਨੂੰ ਕੋਈ ਜੁਲਰੀ ਦਾ ਵੀ ਨਹੀਂ ਅੰਦਾਜ਼ਾ ਇਥੋਂ ਪੁਲਿਸ ਪੁਲਿਸ ਸਟੇਸ਼ਨ ਇਥੋਂ ਕਿੰਨੀ ਦੂਰ ਹੈ ਪੁਲਿਸ ਸਟੇਸ਼ਨ ਐਥੋਂ ਆਪਾਂ ਕਹਿ ਸਕਦੇ ਆ ਇਹਦਾ 500 500 300 500 ਮੀਟਰ ਦਾ ਕਿਲੋਮੀਟਰ ਤੇ ਉਹਦੇ ਚ ਜੋ ਮਤਲਬ ਸੀਸੀਟੀਵੀ ਚ ਨਜ਼ਰ ਆ ਰਿਹਾ ਹੈ ਕਿ ਦੋ ਮਤਲਬ ਨਕਾਬਪੋਸ਼ ਹੈਗੇ ਆ ਵਿਅਕਤੀ ਜਿਹੜੇ ਗੇਟ ਉੱਪਕੇ ਅੰਦਰ ਆ ਰਹੇ ਆ ਤੇ ਉਹ ਮਤਲਬ ਗੇਟ ਜਿਹੜਾ ਹੈਗਾ ਮੇਨ ਐਂਟਰੈਂਸ ਹੈ ਘਰ ਦੀ ਉਹ ਲੋਕ ਨਹੀਂ ਤੋੜਦੇ ਅੰਦਰ ਜਿਹੜਾ ਲੋਕ ਹੈ ਉਹਨੂੰ ਤੋੜਦੇ ਆ 7-8 ਮਿੰਟ ਚ ਤਕਰੀਬਨ ਉਹ ਐਂਟਰ ਕਰ ਜਾਂਦੇ ਆ ਤੇ ਫਿਰ ਮਤਲਬ ਅੰਦਰ ਤੇ ਕੋਈ ਸਾਡੇ ਕੋਲ ਸੀਸੀਟੀਵੀ ਨਹੀਂ ਹੈ ਬਟ ਉਹ ਤੋਂ ਮਤਲਬ ਅਪਰੋਕਸੀਮੇਟਲੀ 12 ਮਿੰਟ 12 ਮਿੰਟ ਵਿੱਚ ਉਹ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਤੇ ਵਾਪਸ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਹੋਰ ਹੁੰਦਾ ਬਾਹਰ ਉਹਦੇ ਨਾਲ ਉਹ ਬੈਠ ਕੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ 골ਡ ਹੈਗਾ ਜੀ 51 ਤੋਲੇ ਜਿਹੜਾ ਹੁਣ ਤੱਕ ਅਸੀਂ ਕੈਲਕੂਲੇਟ ਕੀਤਾ ਜੀ ਔਰ ਉਹਨਾਂ ਕੋਲ ਕਿਰਚਾ ਸੀਗੀਆਂ ਜਿਹੜੀਆਂ ਸੀਸੀਟੀਵੀ ਫੁਟੇਜ ਦਿਖਾਈ ਦਿੰਦੀਆਂ ਵੀ ਉਹਨਾਂ ਕੋਲ ਸਾਨੂੰ ਜੀ ਇਹ ਮਤਲਬ ਜਲਦੀ ਤੋਂ ਜਲਦੀ ਜਿਹੜਾ ਜਸਟਿਸ ਆ ਉਹ ਦਿਲਾਇਆ ਜਾਏ ਔਰ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਹੋਵੇ ਇਨਫੋਰਮੇਸ਼ਨ ਹੈ ਰਾਤ ਉਸ ਵੇਲੇ ਸਰਦਾਰ ਬਲਵੀਰ ਸਿੰਘ ਪੁੱਤਰ ਖੇਮ ਸਿੰਘ ਜੋ ਡਾਕਟਰ ਨੇ ਇੱਥੇ ਉਹਨਾਂ ਦਾ ਕਲੀਨਿਕ ਆ ਤੇ ਉਹਨਾਂ ਨੇ ਦੱਸਿਆ ਕਿ ਵੀ ਸਾਡੇ ਅੱਜ ਦੁਪਹਿਰੇ ਕੋਈ ਬੰਦੇ ਆਣ ਕੇ ਅਣਪਛਾਤੇ ਘਰ ਵੜ ਗਏ ਆ ਤੇ ਮਾਰੀ ਦੀ ਤਾਲੇ ਰੋਟੇ ਪਰ ਇਹ ਨਹੀਂ ਪਤਾ ਕੀ ਲੈ ਕੇ ਗਿਆ ਸਵੇਰੇ ਮੁੜ ਕੇ ਫਿਰ ਜਦੋਂ ਰਾਤ ਵੀ ਮੌਕਾ ਵੇਖ ਕੇ ਸਵੇਰੇ ਜਾ ਕੇ ਪਤਾ ਲੱਗਿਆ ਵੀ ਮੈਂ ਸ਼੍ਰੀਮਤੀ ਵਰਨੀਤ ਕੌਰ ਦੇ ਜੋ ਜੱਜ ਲੱਗੇ ਨੇ ਉੱਥੇ ਫਿਰੋਜਪੁਰ ਤੇ ਉਹਨਾਂ ਨੇ ਅਣਕਿਵੇਂ ਆਪਣਾ ਚੱਕ ਚੁਕ ਕੀਤਾ ਸਾਰੇ ਘਰ ਦਾ ਸਮਾਨ ਵਗੈਰਾ ਉਹ ਆਪ ਇੱਥੇ ਨਹੀਂ ਰਹਿੰਦੇ ਅਮਰਸਾ ਰਹਿੰਦੇ ਆ ਤੇ ਬਵੀਰ ਸਿੰਘ ਇਕੱਲੇ ਇੱਥੇ ਰਹਿੰਦੇ ਸੀ ਉਹਦੇ ਛੱਕ ਤਾ ਫਿਰ ਉਹਨੂੰ ਪਤਾ ਲੱਗਿਆ ਵੀ ਕੁਝ ਗਹਿਣੇ ਚਲੇ ਗਏ ਜਾਂ ਨਾਲ ਕੋਈ ਚਾਂਦੀ ਦੇ ਕੋਈ ਪੰਜ ਤੋੜੇ ਚਲ ਗਏ ਤੇ 5000 ਰੁਪਏ ਨਗਦ ਚਲ ਗਏ ਵਾ ਜਿਹਦੇ ਸਬੰਧੀ ਅੱਜ ਮੌਕਾ ਵੇਖ ਕੇ ਤੇ ਤਸਦੀਕ ਬੜਤਾਲ ਸ਼ੁਰੂ ਕੀਤੀ ਹੈ ਮੁਕਦਮਾ ਨੰਬਰ 112 ਦਰਜ ਕੀਤਾ ਗਿਆ ਵਾ ਅਗਲੇ ਪਿਛਲੇ ਅੰਦਰ ਸੀਸੀ ਫੋਰਜ ਇਕਏ ਜਿਹੜੇ ਦੋਸ਼ੀ ਹਨ ਜਲਦੀ ਜੇ ਟ੍ਰੇਸ ਕਰਕੇ ਅਗਲੇ ਕਾਰਵਾਈ ਹਮਚੂਰ